ਉਹਨਾਂ ਨੇ ਸਰਵੇ ਕੀਤਾ, ਚੈੱਕ ਕੀਤਾ ਅਤੇ ਉੱਥੋਂ ਲੈ ਕੇ ਤੁਸੀਂ AMLOH ਰੋਡ ਤੋਂ ਲੈ ਕੇ ਜੰਜ ਘਰ ਤੱਕ ਅਤੇ ਉਹ ਤੋਂ ਬਾਅਦ ਇੱਥੇ ਮੇਨ ਸੀਵਰੇਜ ਜਿਹੜਾ ਸਿਟੀ ਟੂ ਥਾਣੇ ਵੱਲ ਨੂੰ ਅਟੈਚ ਕਰਤਾ। ਅਸੀਂ ਉਹ ਤਾਂ ਟੈਂਡਰ ਰੋਕਤਾ ਸੀਗਾ। ਉਹ ਤੋਂ ਬਾਅਦ ਆਪਣਾ ਦੁਬਾਰਾ ਜਾਂ ਸੜਕ ਸਾਰੀ ਖਰਾਬ ਹੋਈ, ਉਹ ਤੋਂ ਨਵੀਂ ਬਣਨ ਦੀ ਤਦਾਦ 'ਤੇ ਆ ਗਈ ਸੜਕ, ਕਿਉਂਕਿ ਕਟਿੰਗ ਵੀ ਹੋਈ, ਲੋਕਾਂ ਨੇ ਘਰਾਂ 'ਚ ਕਨੈਕਸ਼ਨ ਲੈਣੇ ਸੀਗੇ। ਆਹ ਤੁਹਾਡੇ ਹੱਥ ਦੇਖ ਹੀ ਲਓ, ਸੜਕ ਦੇ ਸਭ ਦੇ ਕਨੈਕਸ਼ਨ ਹੋਏ ਹੋਏ ਨੇ। ਜੇ ਤੁਹਾਡੀ ਨਾਲ ਚੱਲਣਾ, ਮੈਂ ਨਾਲ ਚੱਲ ਕੇ ਦਿਖਾ ਦਿੰਦਾ ਤੁਹਾਨੂੰ। ਦੂਜੀ ਗੱਲ, ਉਹ ਤਦ ਅਸੀਂ ਉਹ ਤੋਂ ਬਾਅਦ ਐਸਟੀਮੇਟ ਅਫਸਰਾਂ ਨੂੰ ਹੀ ਕਿਹਾ ਕਿ ਸਾਡਾ ਐਸਟੀਮੇਟ ਬਣਾਓ, ਇੱਥੇ ਕੀ ਬਣਦਾ। ਤਦ ਉੱਥੇ ਪੈਂਹਠ ਲੱਖ ਰੁਪਏ ਦੇ ਕਰੀਬ, ਤਰੇਹਠ ਚੌਂਹਠ ਪੈਂਹਠ ਲੱਖ ਦੇ ਕਰੀਬ ਇਹਦਾ ਐਸਟੀਮੇਟ ਬਣਿਆ ਪੂਰੀ ਸੜਕ ਦਾ, ਅੱਸੀ ਐਮ ਐਮ ਦੀ ਟਾਈਲ ਦਾ। ਇਹ ਹੈਵੀ ਰੋਡ ਹੈ, ਮੇਨ ਰੋਡ ਦੇ ਤਰ੍ਹਾਂ ਵਰਤੀ ਜਾਂਦੀ ਹੈ, ਬਾਈਪਾਸ ਹੈ ਸ਼ਹਿਰ ਦਾ। ਜੇ ਕੋਈ ਜੀ ਟੀ ਰੋਡ 'ਤੇ ਪ੍ਰੋਬਲਮ ਆ ਜਾਂਦੀ ਹੈ ਤਾਂ ਇਹਨੂੰ ਸਿਟੀ ਇੱਥੋਂ ਗੌਰਮੈਂਟ ਸਕੂਲ ਦੇ ਅੱਗੇ ਹੋ ਕੇ ਸਿਟੀ ਟੂ ਦੇ ਵੱਲੋਂ ਸਪਰਿੰਗਡੇਲ ਦੇ ਕੰਨੀ ਉਹ ਬਾਈਪਾਸ ਕੱਢਿਆ ਜਾਂਦਾ, ਜੇ ਕਦੇ ਪ੍ਰੋਬਲਮ ਆਉਂਦੀ ਹੈ ਜੀ ਟੀ ਰੋਡ 'ਤੇ। ਅਸੀਂ ਉਹਦੇ ਮੱਦੇ ਨਜ਼ਰ ਰੱਖ ਕੇ ਕਿ ਇੱਕ ਵਾਰ ਅੱਸੀ ਐਮ ਐਮ ਦੀ ਟਾਈਲ ਇਹ 'ਤੇ ਲੱਗ ਜੇ। ਪਰ ਜਿਹੜੇ ਸਾਡੇ ਮਾਨਯੋਗ ਨਵੀਂ ਸਰਕਾਰ, ਇੰਨੇ ਸਰਕਾਰ ਚੇਂਜ ਹੋ ਗਈ, ਸਰਕਾਰ ਜਦ ਆਈ ਤਾਂ ਮਾਨਯੋਗ ਐਮ ਐਲ ਏ ਸਾਹਿਬ ਨੇ ਬਿਆਨ ਦੇ ਦਿੱਤੇ ਕਿ ਚਾਰ ਲੱਖ ਰੁਪਏ 'ਚ ਇਹਦੀ ਰਿਪੇਅਰ ਹੋਊਗੀ। ਮੈਨੂੰ ਯਕੀਨ ਨਹੀਂ ਹੋਇਆ ਕਿ ਇਹ ਚਾਰ ਲੱਖ ਰੁਪਏ 'ਚ ਇਹਦਾ ਪੈਚ ਵਰਕ ਕਿਵੇਂ ਹੋਊਗਾ, ਕਿ ਇਹ ਪੈਚ ਵਰਕ ਵਾਲੀ ਸੜਕ ਹੈ। ਪਹਿਲੀ ਗੱਲ ਤਾਂ ਇਹ, ਚਲੋ ਉਹਨਾਂ ਨੇ ਕਹਿ ਤਾ, ਕਿਸੇ ਨੇ ਉਹਨਾਂ ਨੂੰ ਦੱਸਿਆ ਜਾਂ ਉਹਨਾਂ ਨੇ ਆਪਦੇ ਵੱਲੋਂ ਕਹਿ ਤੀ ਜਾਂ ਕੀ ਗੱਲ ਕਹੀ, ਉਹਨਾਂ ਨੂੰ ਵੱਧ ਪਤਾ, ਮੈਨੂੰ ਇਹਦੇ ਬਾਰੇ ਪਤਾ ਨਹੀਂ। ਮੈਂ ਬਲਕਿ ਇੱਕ ਦੋ ਵਾਰ ਕਨਫਰਮ ਕਰਨ ਦੀ ਵੀ ਕੋਸ਼ਿਸ਼ ਕੀਤੀ, ਇਹ ਗੱਲ ਸੱਚੀ ਹੈ। ਮੈਨੂੰ ਪੱਤਰਕਾਰ ਸਾਹਿਬ, ਭਾਈ ਸਾਹਿਬ ਸਾਰੇ ਕਹਿੰਦੇ ਕਿ ਇਹ ਗੱਲ ਉਹਨਾਂ ਨੇ ਬਿਆਨ ਦਿੱਤੇ ਨੇ, ਸਵੇਰੇ ਆਏ ਨੇ, ਤੁਹਾਡਾ ਕੀ ਵਰਜਨ ਹੈ? ਮੈਂ ਕਿਹਾ ਇਹ ਚਾਰ ਲੱਖ 'ਚ ਨਹੀਂ ਪੂਰੀ ਹੁੰਦੀ। ਮੈਂ ਅੱਜ ਵੀ ਕਹਿੰਦਾ ਜੇ ਚਾਰ ਲੱਖ 'ਚ ਇਹ ਪੂਰੀ ਹੁੰਦੀ ਹੈ, ਮੈਂ ਚਾਰ ਲੱਖ ਰੁਪਏ ਆਪਣੀ ਜੇਬ 'ਚੋਂ ਖਰਚਣ ਨੂੰ ਤਿਆਰ ਹਾਂ। ਇਹਦੇ ਚਾਰ ਲੱਖ ਰੁਪਏ ਲਾ ਕੇ ਜੇ ਮੇਰੇ ਵਾਰਡ ਵਾਸੀਆਂ ਨੂੰ, ਮੇਰੇ ਸ਼ਹਿਰ ਨੂੰ ਇਹਦਾ ਸੁੱਖ ਮਿਲਦਾ, ਕਾਗਜ਼ੀ ਕਾਰਵਾਈ ਹੁੰਦੀ ਰਹਿੰਦੀ ਹੈ, ਲੇਟ ਸਵੇਰ ਹੋ ਜਾਂਦੀ ਹੈ, ਆਪਾਂ ਇਹ ਕਰਨ ਨੂੰ ਤਿਆਰ ਹੈ। ਪਰ ਇਹ ਚਾਰ ਲੱਖ ਵਾਲੀ ਸੜਕ ਹੈ ਨਹੀਂ ਗੀ।
ਤਿਵਾੜੀ ਸਾਹਿਬ, ਆਪਾਂ ਦੇਖਿਆ ਚਾਰ ਲੱਖ ਨਹੀਂ, ਇਹ ਰਿਪੇਅਰੇਬਲ ਸੜਕ ਵੀ ਹੈ ਨਹੀਂ ਜੀ, ਇੱਥੇ ਪੈਚ ਵਰਕ ਵੀ ਕੰਮ ਨਹੀਂ ਕਰਦਾ। ਤੁਸੀਂ ਦੇਖਿਆ ਕਈ ਵਾਰੀ ਟੈਂਪਰੇਰੀ ਵਰਕ ਕੀਤਾ ਜਾਂਦਾ, ਉਲਟਾ ਉਹਦਾ ਡਬਲ ਲਾਸ ਸ਼ਹਿਰ ਵਾਸੀਆਂ ਨੂੰ ਹੁੰਦਾ। ਤਾਂ ਇਸ ਹਿਸਾਬ ਦੇ ਨਾਲ ਚਾਰ ਲੱਖ 'ਚ ਚਲੋ ਜੋ ਸਰਕਾਰਾਂ ਨੇ ਆਪਣੇ ਐਸਟੀਮੇਟ ਲਾਉਣੇ ਨੇ ਉਹਦੇ ਬਾਰੇ ਤਾਂ ਅਸੀਂ ਕੋਈ ਟਿੱਪਣੀ ਨਹੀਂ ਕਰਦੇ। ਤਾਂ ਇਹਨਾਂ ਹਾਲਾਤਾਂ ਦੇ ਵਿੱਚ ਆਮ ਸ਼ਹਿਰ ਵਾਸੀ, ਆਮ ਵਾਰਡ ਵਾਸੀਆਂ ਦਾ ਨੁਕਸਾਨ ਹੋ ਰਿਹਾ। ਸਰ, ਉਹ ਵਿਚਾਰਿਆਂ ਦਾ ਕੀ ਕਸੂਰ ਹੈ? ਤੇ ਤੁਹਾਡੇ ਸਰਕਾਰਾਂ ਦੀ ਆਪਸੀ ਖਿੱਚੋਤਾਣ ਦੇ ਵਿੱਚ ਆਮ ਸ਼ਹਿਰ ਵਾਸੀ ਪਿਸ ਰਿਹਾ। ਤਾਂ ਤੁਸੀਂ ਸਾਡੇ ਚੈਨਲ ਰਾਹੀਂ ਪ੍ਰਸ਼ਾਸਨ ਜਾਂ ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਰ ਦੇਖੋ, ਪਹਿਲਾਂ ਤਾਂ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਜਿ- ਜਿੰਨਾ ਮੇਰਾ ਬਾਜ਼ਾਰ ਹੈ, ਚਾਹੇ ਸੁਭਾਸ਼ ਬਾਜ਼ਾਰ ਲਾ ਲਓ ਜੀ, ਚਾਹੇ ਬੁੱਕਸ ਮਾਰਕੀਟ ਲਾ ਲਓ, ਚਾਹੇ ਉੱਪਰ ਬੇੜਾ ਕਟਿੱਕਾ ਚੌਂਕ, ਚਾਹੇ ਸੁਨਿਆਰਾ ਬਾਜ਼ਾਰ, ਸਾਰੇ ਲੋਕ ਸ਼ਾਮ ਨੂੰ ਆਪਣਾ ਘਰ ਇੱਧਰ ਨੂੰ ਜਾਂਦੇ ਆ, ਚਾਹੇ ਕ੍ਰਿਸ਼ਨਾ ਨਗਰ ਨੂੰ ਲੋਕ ਜਾਂਦੇ ਨੇ, ਗੋਬਿੰਦਗੜ੍ਹੋਂ ਲੋਕ ਕੰਮ ਕਰਕੇ ਆਉਂਦੇ ਨੇ। ਆ ਕੇ ਪਹਿਲਾਂ ਤਾਂ ਮੈਨੂੰ ਵਾਰਡ ਮੈਨੂੰ ਗਾਲਾਂ ਕੱਢਦੇ ਨੇ ਧੋ ਧੋ ਕੇ ਕਿ ਤਿਵਾੜੀ ਕੰਮ ਨਹੀਂ ਕਰਦਾ। ਕੰਮ ਉਹ ਕੀ ਕਰੇ, ਜਾਂ ਸਰਕਾਰ ਨੇ ਪੈਸੇ ਦੇਣੇ ਨੇ, ਕੰਮ ਤੇ ਪੈਸੇ ਸਰਕਾਰ ਨੇ ਲਾਣੇ ਨੇ, ਤਾਂ ਵਰਕ ਆਰਡਰ ਹੋਣਾ। ਹੁਣ ਮੈਂ ਉੱਥੇ ਗਿਆਰਾਂ ਸੱਤ ਦਾ ਹਾਊਸ 'ਚ ਮੀਟਿੰਗ 'ਚ ਏਜੰਡਾ ਪਾਸ ਕਰਾ ਕੇ ਤਰੇਂਹਠ ਚੌਂਹਠ ਲੱਖ ਦਾ, ਪੈਂਹਠ ਲੱਖ ਦਾ ਕੰਮ ਉੱਪਰ ਭੇਜਤਾ ਵੈਟ ਕਰਾਉਣ। ਠੀਕ ਹੈ ਜੀ, ਸੱਤਵੇਂ ਮਹੀਨੇ ਦਾ ਭੇਜਿਆ ਹੋਇਆ ਜੀ। ਅੱਜ ਤਰੀਕ ਕਿੰਨੀ ਹੋ ਗਈ?
ਪੰਦਰਾਂ ਪੰਦਰਾਂ ਨੌ।
ਪੰਦਰਾਂ ਨੌ ਹੋ ਗਈ ਜੀ।
ਜੇ ਇੱਕ ਪਾਸੇ ਤਾਂ ਐਮ ਐਲ ਏ ਸਾਹਿਬ ਕਹਿੰਦੇ ਆ ਕਿ ਮੈਂ ਹਰ ਪਾਸਿਓਂ ਡਿਵੈਲਪਮੈਂਟ ਕਰਨ ਦੇ ਕੰਮ 'ਚ ਨਾਲ ਹੈ, ਚਾਹੇ ਕੋਈ ਮਰਜ਼ੀ ਪਾਰਟੀ ਦਾ, ਖੁੱਲ੍ਹਾ ਮੈਨੂੰ ਸੁਨੇਹਾ, ਕੋਈ ਚੱਕਰ ਨਹੀਂ ਗਾ। ਇੱਕ ਪਾਸੇ ਮੇਰੀ ਉਹ ਜਿਹੜੀ ਮੇਨ ਸੜਕ ਹੈ ਜਿੱਥੇ ਡਿਵੈਲਪਮੈਂਟ ਦੀ ਕੀ ਮਤਲਬ ਜਿੱਥੇ ਸਕੂਲ ਵੀ ਪੈਂਦੇ ਨੇ, ਉਹ ਡਿਵੈਲਪਮੈਂਟ ਜ਼ੀਰੋ ਉੱਥੇ ਜੀ, ਮਤਲਬ ਉੱਥੇ ਕੋਈ ਡਿਵੈਲਪਮੈਂਟ ਦਾ ਕੋਈ ਮਤਲਬ ਮਤਲਬ ਨਹੀਂ ਗਾ। ਕਿਉਂਕਿ ਜਿੰਨੇ ਵੀ ਬਾਜ਼ਾਰ ਦੇ ਪਝੱਤਰ ਪਰਸੈਂਟ ਬੰਦੇ, ਆਹ ਗੁਰਦੁਆਰਾ ਸਾਹਿਬ ਪੈਂਦਾ ਜੀ ਸਾਡਾ ਤਰਖਾਣਾ, ਠੀਕ ਹੈ ਜੀ, ਅਤੇ ਆਹ ਮੰਦਰ ਹੈ ਜੀ ਦੇਵੀ ਦਵਾਲਾ ਮੰਦਰ। ਰੋਜ਼ ਉਹਨਾਂ ਨੇ ਸ਼ਾਮ ਨੂੰ ਬਾਹਰੋਂ ਮੱਥਾ ਟੇਕ ਕੇ ਜਾਣਾ, ਕਿਉਂਕਿ ਅਸੀਂ ਤਾਂ ਦੇਖਦੇ ਹਾਂ, ਅਸੀਂ ਬਚਪਨ ਦੇ ਦੇਖਦੇ ਹਾਂ। ਕਈ ਦੁਕਾਨਦਾਰ ਸਵੇਰੇ ਜਾਣ ਲੱਗੇ, ਸ਼ਾਮ ਨੂੰ ਦੁਕਾਨ ਵਧਾ ਕੇ ਆਉਣ ਲੱਗੇ। ਉਹ ਮੈਨੂੰ ਜਾਣ ਲੱਗੇ ਇੱਥੋਂ ਗਾਲਾਂ ਕੱਢਦੇ ਜਾਂਦੇ ਹੋਣਗੇ ਕਿ ਕੰਮ ਨਹੀਂ ਹੁੰਦਾ। ਇਹ ਕੰਮ ਕਰਾਈਏ ਕਿੱਥੋਂ ਜੀ? ਜਾਂ ਸਰਕਾਰ ਨੇ ਛੇ ਮਹੀਨੇ ਦਾ ਆ ਕੇ ਜਿਹੜਾ ਅਸੀਂ ਟੈਂਡਰ ਸਪੈਸ਼ਲ ਮੈਂ ਕਹਿ ਕੇ ਮਸਾਂ ਉਹ ਇੰਨੀਆਂ ਸਿਸਟਮ ਬਣਾ ਕੇ ਉਹਨੂੰ ਲਵਾਇਆ ਕਿ ਹਾਂਜੀ ਮੇਰਾ ਟੈਂਡਰ ਲੱਗ ਜੇ, ਮੇਰੀ ਸੜਕ ਹੈ ਮੇਨ ਇਹ, ਫਿਰ ਫਿਰ ਅੱਗੇ ਫੂਡ ਸਟਰੀਟ ਹੈ, ਸਾਰੀ ਮਿੱਟੀ ਉਹ 'ਚ ਪੈਂਦੀ ਹੈ, ਉਹਦਾ ਧਿਆਨ ਨਹੀਂ ਰੱਖਿਆ ਜਾ ਰਿਹਾ ਕਿ ਹਾਂ ਉਹਦੀ ਵੀ ਉਹ ਹੈ। ਕੁਸ਼ਟ ਆਸ਼ਰਮ ਉੱਥੇ ਆ, ਉਹ ਪਹਿਲਾਂ ਹੀ ਉਹ ਵਿਚਾਰੇ ਹੈਂਡੀਕੈਪ ਨੇ ਆਪਣੇ ਆਪ 'ਚ, ਉਹਨਾਂ ਦਾ ਕੋਈ ਬਿਲਕੁਲ ਉਹ ਨਹੀਂ ਗਾ। ਕੱਲ੍ਹ ਨੂੰ ਬਰਸਾਤਾਂ ਹੋ ਜਾਂਦੀਆਂ ਨੇ ਤਾਂ ਉੱਥੇ ਪ੍ਰੋਬਲਮ ਆਉਂਦੀ ਹੈ।
ਮੰਦਿਰ ਦੇ ਵਿੱਚ ਪ੍ਰੋਗਰਾਮ ਵੀ ਰੱਖੇ ਜਾਂਦੇ ਨੇ।
ਮੰਦਰਾਂ 'ਚ ਪ੍ਰੋਗਰਾਮ ਵੀ ਹੁੰਦੇ, ਭੋਗ ਵੀ ਹੁੰਦੇ। ਪਿੱਛੇ ਜਨਮ ਅਸ਼ਟਮੀ ਸੀਗੀ, ਮੈਂ ਜਨਮ ਅਸ਼ਟਮੀ 'ਚ ਮੈਨੂੰ ਪਤਾ ਕਿ ਕਿੰਨਾ ਮੈਨੂੰ ਮੰਦਰ ਵਾਲਿਆਂ ਨੇ ਲਾਹਣਤਾਂ ਪਾਈਆਂ ਹੋਣੀਆਂ ਗੱਲ 'ਤੇ ਕਿ ਹਾਂ ਇਹ ਤੋਂ ਸੜਕ ਨਹੀਂ ਬਣੀ। ਪਰ ਸੜਕ ਬਣੂ ਤਾਂ ਪੈਸੇ ਨਾਲ ਬਣਨੀ ਹੈ, ਪੈਸਾ ਸਰਕਾਰ ਨੇ ਦੇਣਾ। ਜੇ ਇੰਨੀ ਉਹ ਹਮਦਰਦੀ ਸੀਗੀ ਸੜਕਾਂ ਦੀ ਡਿਵੈਲਪਮੈਂਟ ਲਈ ਜਾਂ ਸ਼ਹਿਰ ਦੀ ਡਿਵੈਲਪਮੈਂਟ ਲਈ, ਤਾਂ ਐਮ ਐਲ ਏ ਸਾਹਿਬ ਦੋ ਮਹੀਨੇ 'ਚ ਇਹਨੂੰ ਕਰਾ ਲਿਆਂਦੇ ਫਿੱਟ। ਉਹ ਅਫਸਰਾਂ ਨਾਲ ਮੇਰੀ ਐਮ ਈ ਨਾਲ ਗੱਲ ਹੋਈ, ਈ ਓ ਸਾਹਿਬ ਨਾਲ ਗੱਲ ਹੋਈ ਕਿ ਹਾਂਜੀ ਚਾਰ ਲੱਖ 'ਚ, ਕਹਿੰਦੇ ਹਾਂਜੀ ਉੱਥੇ ਤਾਂ ਪੈਚ ਵਰਕ ਹੀ ਹੋਣਾ। ਮੈਂ ਕਿਹਾ ਪੈਚ ਵਰਕ ਕਿਵੇਂ ਹੋਊਗਾ, ਮੈਨੂੰ ਦੱਸ ਤਾਂ ਦਿਓ ਤੁਸੀਂ। ਫਿਰ ਇੱਕ ਦਿਨ ਮੈਂ ਬਲਕਿ ਸੰਜੀਵ ਸ਼ਰਮਾ ਜੀ ਐਮ ਈ ਆਪਣੇ ਹੈ ਸੰਦੀਪ ਸ਼ਰਮਾ, ਉਹਨੂੰ ਸੜਕ ਦਿਖਾ ਕੇ ਵੀ ਆਇਆ ਸਾਰੀ, ਇੱਥੋਂ ਲੈ ਕੇ AMLOH ਰੋਡ ਤੱਕ ਅਸੀਂ ਪੈਦਲ ਸੜਕ ਵੀ ਦੇਖੀ। ਮੈਂ ਕਿਹਾ ਚਾਰ ਲੱਖ 'ਚ ਹੋਣਾ? ਉਹ ਕਹਿੰਦਾ ਨਹੀਂ। ਮੈਂ ਕਿਹਾ ਜੀ ਅੱਠ 'ਚ ਹੋ ਜੂ? ਕਹਿੰਦਾ ਨਹੀਂ। ਮੈਂ ਵੀਹ ਲੱਖ 'ਚ ਹੋ ਜੂ? ਕਹਿੰਦਾ ਨਹੀਂ। ਮੈਂ ਕਿਹਾ ਜੀ ਫਿਰ ਇਹ ਕੀ ਹੋਊਗਾ? ਕਹਿੰਦਾ ਜੀ ਉਹੀ ਕਰਾਉਣਾ ਪੈਣਾ। ਮੈਂ ਕਰਾਓ। ਕਹਿੰਦਾ ਸਾਡੇ ਹੱਥ ਬੰਨੇ ਹੋਏ ਨੇ।
ਜਿਵੇਂ ਕਿ ਤਿਵਾੜੀ ਸਾਹਿਬ ਨੇ ਆਪਣੀ ਮਜਬੂਰੀ ਦੱਸੀ ਹੈ, ਸਰਕਾਰਾਂ ਨੇ ਗੱਲਾਂ ਬਹੁਤ ਵੱਡੀਆਂ ਕਰਦੇ ਨੇ, ਬਟ ਧਰਾਤਲ ਤੇ ਜਦ ਉਹਨਾਂ ਦਾ ਅਸਰ ਦੇਖਦਾ ਤਾਂ ਉਹ ਕਿਤੇ ਨਾ ਕਿਤੇ ਬਿਲਕੁਲ ਨਿਸ਼ਕ੍ਰਿय ਲੱਗਦਾ। ਇਹ ਸਾਡੇ ਸ਼ਹਿਰ ਦੀ ਸਭ ਤੋਂ ਬਿਜ਼ੀ ਲੇਨ ਹੈ, ਜਿਹਨੂੰ ਆਪਾਂ ਕਹਿ ਲਈਏ ਕਿ ਸ਼ਹਿਰ ਦਾ ਪਚੱਤਰ ਤੋਂ ਅੱਸੀ ਪਰਸੈਂਟ ਟ੍ਰੈਫਿਕ ਹਰ ਰੋਜ਼ ਇਸ ਰੋਡ ਤੋਂ ਗੁਜ਼ਰਦਾ। ਤੁਸੀਂ ਆਪ ਸਿਆਣੇ ਹੋ, ਅਸੀਂ ਕਿਸੇ ਸਰਕਾਰ ਦੀ ਕੋਈ ਨੁਮਾਇੰਦਗੀ ਨਹੀਂ ਕਰ ਰਹੇ, ਕੁਝ ਨਹੀਂ ਕਰ ਰਹੇ ਹੈਗੇ, ਚਾਹੇ ਕਾਂਗਰਸ ਹੈ, ਚਾਹੇ ਆਪ ਹੈ, ਚਾਹੇ ਬੀਜੇਪੀ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਹੈ। ਤੁਸੀਂ ਆਪ ਦੱਸ ਦਿਓ ਜੀ, ਇੱਥੇ ਪੈਚ ਵਰਕ ਚੱਲ ਸਕਦੇ ਨੇ? ਜੇਕਰ ਚੱਲ ਸਕਦੇ ਨੇ ਤਾਂ ਸਰਕਾਰ ਇੱਥੇ ਜੋ ਵੀ ਬਣਦੀ ਕਾਰਵਾਈ ਹੈ ਉਹ ਤੁਰੰਤ ਕਰੇ, ਤਾਂ ਕਿ ਜਿਹੜਾ ਸ਼ਹਿਰ ਦੇ ਵਿਕਾਸ ਦਾ ਐਡਾ ਵੱਡਾ ਏਜੰਡਾ ਬਣਾਇਆ ਗਿਆ, ਡਿਵੈਲਪਮੈਂਟ ਦਾ ਬੜਾ ਵੱਡਾ ਰੋਡ ਮੈਪ ਤਿਆਰ ਕੀਤਾ, ਤਾਂ ਰੋਡਾਂ ਦਾ ਇਹ ਹਾਲ ਹੈ ਜੀ, ਮੈਪ ਦਫ਼ਤਰਾਂ ਦੇ ਵਿੱਚ ਪਏ ਰੁਲ ਰਹੇ ਨੇ। ਤਾਂ ਕਰਕੇ ਅਸੀਂ ਵੀ ਇਹੀ ਬੇਨਤੀ ਕਰਦੇ ਹਾਂ ਕਿ ਪਬਲਿਕ ਦੀ ਜਿਹੜੀ ਦਿੱਕਤ ਹੈ, ਪਬਲਿਕ ਦੀ ਜਿਹੜੀ ਪੈਨਿਕ ਹੈ, ਉਹਨੂੰ ਪਲੀਜ਼ ਤੁਸੀਂ ਮਹਿਸੂਸ ਕਰੋ ਤੇ ਇਹ ਸੜਕ ਨੂੰ ਜਿੰਨੀ ਜਲਦੀ ਹੋ ਸਕੇ ਬਣਾਈਏ, ਕਿਉਂਕਿ ਅੱਗੇ ਫੇਰ ਧਾਰਮਿਕ ਸੰਮੇਲਨਾਂ ਦਾ ਦੌਰ ਸ਼ੁਰੂ ਹੋ ਜਾਣਾ। ਦੇਵੀ ਦਵਾਲਾ ਮੰਦਿਰ ਹੈ, ਮੇਨ ਰੋਡ ਹੈ ਜੀ। ਅਸੀਂ ਵੀ ਆਪਣੇ ਚੈਨਲ ਰਾਹੀਂ ਇਹੀ ਬੇਨਤੀ ਕਰਦੇ ਹਾਂ ਕਿ ਜੋ ਇਸ ਰੋਡ ਲਈ ਬੈਸਟ ਹੋ ਸਕਦਾ, ਸਰਕਾਰ ਪਲੀਜ਼ ਇਹਨੂੰ ਪ੍ਰਾਇੋਰਟੀ ਦੇ ਆਧਾਰ ਦੇ ਉੱਤੇ ਕਰੇ। ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ, A B eighteen news ਤੋਂ। Thank you very much ਜੀ।
ਦਾ ਕੰਮ ਕਾਫੀ ਦੇਰ ਤੋਂ ਰੁਕਿਆ ਹੋਇਆ।
ਮੈਂ ਤਾਂ ਇਹਦੇ ਬਾਰੇ ਇਹੀ ਗੱਲ ਕਹਿਣਾ ਚਾਹੁੰਦਾ ਜੀ, ਮੈਂ ਸਵੇਰੇ ਪੰਜ ਵਜੇ ਡੇਅਰੀ 'ਤੇ ਬਹਿ ਜਾਂਦਾ। ਜਿਹੜਾ ਵੀ ਕਸਟਮਰ ਸਾਡੇ ਕੋਲ ਆਉਂਦਾ, ਉਹ ਤਿਵਾੜੀ ਸਾਹਿਬ ਨੂੰ ਹੀ ਗਾਲਾਂ ਕੱਢੀ ਜਾਂਦਾ। ਮੇਰੀ ਕਈ ਵਾਰ ਇਹਨਾਂ ਨਾਲ ਗੱਲ ਹੋਈ ਆ ਵੀ ਯਾਰ ਆਪਾਂ ਐਮ ਸੀ ਬਣੇ ਆ, ਯੂਥ 'ਚ ਤੁਸੀਂ ਸਾਡੇ ਪ੍ਰੈਜ਼ੀਡੈਂਟ ਵੀ ਹੋ, ਵੀ ਆਪਾਂ ਨੂੰ ਇੰਨਾ ਵੀ ਹੱਥ ਨਹੀਂ ਪੈਂਦਾ ਵੀ ਆਪਣੀ ਸੜਕ ਨਹੀਂ ਬਣ ਰਹੀ, ਵੀ ਲੋਕ ਇੰਨੀਆਂ ਕੁ ਆਪਾਂ ਨੂੰ ਬਦਦੁਆਵਾਂ ਹੀ ਦੇ ਰਹੇ ਆ, ਨਾਲੇ ਅਸੀਂ ਕੰਮ ਕਰਨ ਨੂੰ ਤਿਆਰ ਬੈਠੇ ਆ, ਵੀ ਆਪਣੇ ਨਾਲ ਇੰਨਾ ਧੱਕਾ ਹੋ ਰਿਹਾ ਜਾਂ ਕੀ ਹੋ ਰਿਹਾ, ਵੀ ਤੁਸੀਂ ਕਿਉਂ ਨਹੀਂ ਬਣਾ ਰਹੇ? ਵੀ ਮੈਨੂੰ ਤੁਹਾਡੇ ਸਾਹਮਣੇ ਮੰਦਰ ਵਾਲੇ ਬੰਦੇ ਜਾਂ ਜੇ ਕੋਈ ਭੋਗ ਪੈਂਦਾ, ਉਹ ਵੀ ਬੜੀ ਪ੍ਰੋਬਲਮ ਆਉਂਦੀ ਹੈ। ਪਹਿਲਾਂ ਟੈਂਕਰ ਤੋਂ ਛਿੜਕਾਅ ਕਰਨਾ ਪੈਂਦਾ ਵੀ ਮਿੱਟੀ ਜਾਂਦੀ ਹੈ। ਤੇ ਇਹਨਾਂ ਨੇ ਦੱਸਿਆ ਕਿ ਫੂਡ ਕੋਰਟ ਹੈ, ਹੁਣ ਖਾਣ ਪੀਣ ਦੀ ਜਿਹੜੀ ਚੀਜ਼ਾਂ ਦੇ ਮਿੱਟੀ ਜਾਵੇ, ਉੱਥੇ ਬੱਚੇ ਖਾਣਾ ਖਾਂਦੇ ਨੇ, ਤੁਸੀਂ ਦੇਖੋ ਪ੍ਰੋਬਲਮ ਕਿੰਨੀ ਕ੍ਰੀਏਟ ਹੋ ਰਹੀ ਹੈ। ਅਸੀਂ ਤਾਂ ਇਹੀ ਚਾਹੁੰਦੇ ਹਾਂ, ਅਸੀਂ ਤਿਵਾੜੀ ਸਾਹਿਬ ਦੇ ਨਾਲ ਆ ਸਾਰੇ ਕੌਂਸਲਰ, ਵੀ ਇਹ ਜਿਹੜਾ ਕੰਮ ਹੈ ਛੇਤੀ ਤੋਂ ਛੇਤੀ ਹੋਵੇ ਤੇ ਸ਼ਹਿਰ ਨੂੰ ਵਧੀਆ ਸੜਕ ਦਿੱਤੀ ਜਾਵੇ ਔਰ ਇਹ ਨਵੀਂ ਸੜਕ ਬਣਾਈ ਜਾਵੇ, ਇਹਦਾ ਪੈਚ ਵਰਕ ਨਾ ਕੀਤਾ ਜਾਵੇ, ਇਹਨੂੰ ਨਵੀਂ ਸੜਕ ਬਣਾਈ ਜਾਵੇ। Thank you.